ਨਹਿਰੀ ਵਿਭਾਗ ਵੱਲੋਂ ਸਰਕਾਰ ਵਿਰੁੱਧ ਖੋਲੇ ਗਏ ਮੋਰਚੇ, ਸਸਪੈਂਡ ਅਧਿਕਾਰੀ ਦੇ ਬਹਾਲ ਹੋਣ ਤੇ ਮੁਲਾਜ਼ਮ ਖੁਸ਼। ਸੰਘਰਸ਼ੀਲ ਆਗੂ ਦਾ ਮਹਿਕਮੇ ਵਿੱਚ ਆਉਣ ਤੇ ਨਿੱਘਾ ਸਵਾਗਤ। ਮੀਡੀਆ ਨਾਲ ਮੁਖਾਤਿਬ ਹੋਣ ਤੇ ਸਰਕਾਰ ਤੇ ਕੀਤੇ ਸ਼ਬਦੀ ਹਮਲੇ, ਕਿਹਾ ਆਈਪੀਐਸ ਕ੍ਰਿਸ਼ਨ ਕੁਮਾਰ ਕਰ ਰਿਹਾ ਸਰਕਾਰ ਨੂੰ ਗੁੰਮਰਾਹ। ਤਾਂ ਜੋ ਮਾਮਲਾ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਨਹਿਰੀ ਪਟਵਾਰ ਯੂਨੀਅਨ ਦੇ ਆਗੂ ਗੁਰਪਾਲ ਸਿੰਘ ਪੰਨੂ ਤੇ ਸੰਘਰਸ਼ੀਲ ਮੁਲਾਜ਼ਮ ਨੇ ਦੱਸਿਆ ਕਿ ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦਸ ਦੂਜੇ ਸੂਬਿਆਂ ਨੂੰ ਦੇ ਕੇ ਵਾਹਵਾਹੀ ਖੱਟਣ ਵਾਲੇ ਹਰਿਆਣਾ ਦੇ ਆਈਪੀਐਸ ਕ੍ਰਿਸ਼ਨ ਕੁਮਾਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੂੰ ਪੰਜਾਬ ਦੇ ਪਾਣੀਆਂ ਦਾ ਹਾਲਾਤਾਂ ਨਾਲ ਜਾਣੂ ਕਰਵਾਉਣ ਦੇ ਚੱਲਦੇ ਸਾਨੂੰ ਇਹ ਖਮਿਆਜ਼ਾ ਭੁਗਤਣਾ ਪਿਆ ਕਿ ਸਾਨੂੰ ਸਸਪੈਂਡ ਕਰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਪੰਜਾਬ ਦੇ ਨਾਲ ਧ੍ਰੋਹ ਨਹੀਂ ਹੋਣ ਦੇਵਾਂਗੇ ਤੇ ਅਸੀਂ ਸਰਕਾਰ ਨੂੰ ਇਹ ਗੱਲ ਆਖੀ ਹੈ ਕਿ ਨਹਿਰੀ ਪਾਣੀ ਨਾਲ ਝੋਨੇ ਦੀ ਸਿੰਚਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ, ਉਹ ਕਿਸੇ ਪੱਖੋਂ ਸੰਭਵ ਨਹੀਂ। ਸਾਡੀ ਰਿਪੋਰਟ ਵਿੱਚ ਇੱਕੀ ਪਰਸੈਂਟ ਦੀ ਗੱਲ ਨੂੰ ਆਈਪੀਐਸ ਨੱਬੇ ਪਰਸੈਂਟ ਲਿਖਣ ਦੀ ਗੱਲ ਆਖ ਰਹੇ ਨੇ, ਜੋ ਅਸੀਂ ਨਹੀਂ ਹੋਣ ਦੇਵਾਂਗੇ। ਇਸ ਸੰਬੰਧੀ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਅਸੀਂ ਇਹ ਸੰਘਰਸ਼ ਚਲਾਈ ਜਾਵਾਂਗੇ ਤੇ ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਚਾਹੀਦਾ ਹੈ ਕਿ ਉਹ ਸਹੀ ਡੇਟਾ ਸਾਹਮਣੇ ਲਿਆਉਣ।
ਅ, ਪਿਛਲੇ ਤਿੰਨ ਕੁ ਮਹੀਨਿਆਂ ਤੋਂ ਜਿਹੜਾ ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦਿਖਾ ਕੇ ਸਰਕਾਰ ਕਿਸੇ ਹੋਰਨਾਂ ਸੂਬਿਆਂ ਦੇ ਵਿੱਚ ਵਾਹ ਵਾਹ ਖੱਟਣਾ ਚਾਹੁੰਦੀ ਸੀ, ਪਰ ਜਿਹੜੇ ਮੁਲਾਜ਼ਮ ਆ, ਆਪਣੇ ਇੱਕ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਤੇ ਆਪਣੇ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਅਸੀਂ ਵੀਹ ਤੋਂ ਇੱਕੀ ਪ੍ਰਤੀਸ਼ਤ ਪਾਣੀ ਕਿਹਾ ਸੀ ਕਿ ਪਾਣੀ ਲੱਗ ਰਿਹਾ, ਇਰੀਗੇਸ਼ਨ ਹੋ ਰਹੀ ਹੈ, ਔਰ ਕ੍ਰਿਸ਼ਨ ਕੁਮਾਰ ਕਹਿ ਰਿਹਾ ਸੀ ਕਿ ਤੁਸੀਂ ਸੌ ਪਰਸੈਂਟ ਇਰੀਗੇਸ਼ਨ ਦਿਖਾਓ। ਜਦੋਂ ਨਹਿਰਾਂ ਦੇ ਸਾਈਜ਼, ਮੋਘਿਆਂ ਦੇ ਸਾਈਜ਼, ਖਾਲਿਆਂ ਦੇ ਸਾਈਜ਼ ਜਿਹੜੇ ਬਿਲਕੁਲ ਟ- ਖਤਮ ਆ, ਮੋਘੇ ਉੱਚੇ ਚੱਕ ਚੱਕ ਕੇ ਲਾਤੇ, ਉਹਨਾਂ ਦੇ ਮੋਘਿਆਂ ਦੇ ਸਾਈਜ਼ ਘਟਾਤੇ, ਉਸ ਕਰਕੇ ਸੌ ਪਰਸੈਂਟ ਸਿੰਚਾਈ ਕਿਤੇ ਨਹੀਂ ਹੋ ਸਕਦੀ। ਜੇਕਰ ਹੋਊਗੀ ਸਿੰਚਾਈ ਤਾਂ ਉਹਦੇ ਵਾਸਤੇ ਬਹੁਤ ਉਪਰਾਲੇ ਕਰਨੇ ਕਰਨੇ ਪੈਣਗੇ, ਇਹਨੂੰ ਮੋਘਿਆਂ ਦੇ ਸਾਈਜ਼ ਆ ਛੇ ਛੇ ਗੁਣਾ ਵਧਾਉਣੇ ਪੈਣਗੇ। ਤੇ ਤੁਹਾਨੂੰ ਜੇਕਰ ਮੈਂ ਦੱਸਾਂ ਕਿ ਇੱਕ ਜ਼ਿਮੀਂਦਾਰ ਨੂੰ ਪੰਜ ਕਿੱਲਿਆਂ ਦੀ ਬਾਰੀ ਮਿਲਦੀ ਹੈ ਸਾਡੇ ਮਹਿਕਮੇ ਵੱਲੋਂ, ਤਾਂ ਉਹਦੇ ਮਸਾਂ ਇੱਕ ਏਕੜ ਵੀ ਨਹੀਂ ਲੱਗਦੀ ਪੰਜ ਕਿੱਲਿਆਂ ਦੀ ਬਾਰੀ ਨਾਲ। ਸਰਕਾਰ ਜੇ ਵਾਕਈ ਪਾਣੀ ਪਹੁੰਚਾਉਣਾ ਚਾਹੁੰਦੀ ਹੈ, ਜੇ ਕਿਸਾਨਾਂ ਦੇ ਵਾਕਈ ਦਰਦੀ ਹੈ ਭਗਵੰਤ ਮਾਨ ਤੇ ਕ੍ਰਿਸ਼ਨ ਕੁਮਾਰ, ਤਾਂ ਉਹਨਾਂ ਨੂੰ ਬੇਨਤੀ ਕਰਦਾ ਕਿ ਮੋਘਿਆਂ ਦੇ ਸਾਈਜ਼ ਵਧਾ ਦਿਓ ਤਾਂ ਕਿ ਕਿਸਾਨ ਦੀ ਪੰਜ ਕਿੱਲਿਆਂ ਦੀ ਬਾਰੀ ਨਾਲ ਘੱਟੋ ਘੱਟ ਚਾਰ ਏਕੜ ਤਾਂ ਲੱਗ ਜੇ। ਹੁਣ ਤਾਂ ਇੱਕ ਏਕੜ ਵੀ ਨਹੀਂ ਲੱਗਦਾ ਚਾਰ ਏਕੜ ਦੀ ਬਾਰੀ, ਪੰਜ ਏਕੜ ਦੀ ਬਾਰੀ ਨਾਲ। ਉਸ ਕਰਕੇ ਮੰਗਾਂ ਸੀ।
ਬੁੱਟਰ ਸਾਹਿਬ, ਸਰਕਾਰ ਦੀ ਮਨਸ਼ਾ ਕੀ ਲੱਗਦੀ ਹੈ ਕਿਸਾਨਾਂ ਨੂੰ ਲੈ ਕੇ, ਪੰਜਾਬ ਦੇ ਲੋਕਾਂ ਨੂੰ ਲੈ ਕੇ, ਮੁਲਾਜ਼ਮਾਂ ਨੂੰ ਲੈ ਕੇ?
ਸਰਕਾਰ ਦੀ ਮਨਸ਼ਾ ਤਾਂ ਦੇਖੋ ਜੀ, ਜਿਵੇਂ ਹੁਣ ਪਿੱਛੇ ਸਾਡਾ ਚੱਲਿਆ ਸੀਗਾ, ਤੇ ਜੇਕਰ ਅਸੀਂ ਆਵਾਜ਼ ਨਾ ਬੁਲੰਦ ਕਰਦੇ ਤਾਂ ਹੋ ਸਕਦਾ ਇਹਨਾਂ ਨੇ ਪੰਜਾਬ ਦੇ ਪਾਣੀਆਂ ਦਾ ਘਾਣ ਕਰ ਦੇਣਾ ਸੀ ਤੇ ਪੰਜਾਬ ਦੀ ਪ- ਜਿਹੜੀ ਧਰਤੀ ਸੀ ਉਹ ਬੰਜਰ ਹੋ ਜਾਣੀ ਸੀਗੀ। ਉਸ ਕਰਕੇ ਅਸੀਂ ਪੰਜਾਬ ਦੇ ਵਾਸੀ ਹੋਣ ਘਾਣ ਸਰਕਾਰ ਹੀ ਕਰਦੀ ਸੀ।
ਕਰ ਦੇਣਾ ਸੀ ਘਾਣ ਜੀ?
ਕ੍ਰਿਸ਼ਨ ਕੁਮਾਰ ਜਿਹੜਾ ਇਹਨਾਂ ਦਾ ਬਹੁਤ ਚਹੇਤਾ ਅਫਸਰ ਆ, ਕ੍ਰਿਸ਼ਨ ਕੁਮਾਰ ਹਰਿਆਣੇ ਦਾ ਆਈਏਐਸ ਅਫਸਰ ਆ, ਉਹ ਮੈਨੂੰ ਲੱਗਦਾ ਵੀ ਭਗਵੰਤ ਮਾਨ ਨੂੰ ਵੀ ਪਤਾ ਹੀ ਨਹੀਂ ਲੱਗਣ ਹੁੰਦਾ ਵੀ ਕੀ ਕਰੀ ਜਾਂਦਾ। ਉਹ ਸਰਕਾਰ ਦਾ ਚਹੇਤਾ ਹੀ ਇੰਨਾ ਬਣ ਜਾਂਦਾ, ਉਹ ਅੰਕੜਿਆਂ ਦੇ ਵਿੱਚ ਇੰਨਾ ਹੀਰੋ ਬਣ ਜਾਂਦਾ ਕਿ ਉਹ ਪਹਿਲਾਂ ਐਜੂਕੇਸ਼ਨ ਮਹਿਕਮੇ ਦੇ ਵਿੱਚ ਸੈਕਟਰੀ ਰਿਹਾ, ਉਹਨੇ ਅੱਠਵੀਂ ਤੱਕ ਬੱਚਾ ਕੋਈ ਫੇਲ ਹੀ ਨਹੀਂ ਹੋਣ ਦਿੱਤਾ। ਤੇ ਤੁਸੀਂ ਪਿਛਲੇ ਦਸ ਸਾਲਾਂ ਦਾ ਰਿਕਾਰਡ ਕਢਾ ਲਓ, ਐਜੂਕੇਸ਼ਨ ਦਾ ਨੌਵੀਂ ਤੋਂ ਬਾਅਦ ਦਸਵੀਂ ਤੱਕ ਦਾ ਬੱਚਿਆਂ ਨੂੰ ਊੜਾ ਆੜਾ ਨਹੀਂ ਆਉਂਦਾ ਜੀ, ਇੰਨਾ ਬੁਰਾ ਹਾਲ ਕਰਦਾ ਉਹਨੇ। ਉਹ ਹੀਰੋ ਬਣਨਾ ਚਾਹੁੰਦਾ ਸੀ, ਉਹ ਹਰੇਕ ਸਰਕਾਰ ਦੀ ਨਜ਼ਰਾਂ ਦੇ ਵਿੱਚ ਹੀਰੋ ਬਣਦਾ, ਪਰ ਉਹਨੂੰ ਨਹਿਰੀ ਮਹਿਕਮੇ ਦੇ ਪਟਵਾਰੀਆਂ ਨੇ ਹੀਰੋ ਬਣਨ ਨਹੀਂ ਦਿੱਤਾ। ਉਹਨੂੰ ਕਿਹਾ ਸੀ ਬਿਲਕੁਲ ਕੰਮ ਕਰਨ ਨੂੰ ਤਿਆਰ ਹਾਂ, ਪਰ ਧਰਤੀ ਤੇ ਆ ਜਾ, ਅਸਮਾਨ ਤੋਂ ਥੱਲੇ ਆ ਜਾ, ਸਿਸਟਮ ਸਹੀ ਕਰ ਦੇ, ਖਾਲ ਸਹੀ ਬਣਾ ਦਿਓ, ਮਾਈਨਰ ਵਧੀਆ ਬਣਾ ਦਿਓ, ਸਾਈਜ਼ ਵਧਾ ਦਿਓ, ਤਾਂ ਪੰਜਾਬ ਦੇ ਜਿਹੜੇ ਮੋਘਿਆਂ ਨੂੰ ਇੱਕ ਪਾਣੀ ਲੱਗ ਸਕਦਾ ਤੇ ਪੰਜਾਬ ਦਾ ਕਿਸਾਨ ਜਿਹੜਾ ਖੁਸ਼ਹਾਲ ਹੋ ਸਕਦਾ।
ਪਰ ਮੁੱਖ ਮੰਤਰੀ ਤੇ ਕਹਿ ਰਹੇ ਨੇ ਅਸੀਂ ਪੰਜਾਬ ਹਿਤੈਸ਼ੀ ਆਂ, ਪਾਣੀ ਦਾ ਰਾਖਾ ਮੈਂ, ਪੰਜਾਬ ਦਾ ਪੁੱਤ ਆਂ ਮੈਂ।
ਦੇਖੋ ਜੀ, ਮੁੱਖ ਮੰਤਰੀ ਸਾਹਿਬ ਕਹਿ ਰਹੇ ਆ, ਪਰ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਪਤਾ ਵੀ ਕ੍ਰਿਸ਼ਨ ਕੁਮਾਰ ਜਿਹੜਾ ਹਰਿਆਣੇ ਦਾ ਆਈਏਐਸ ਅਫਸਰ ਆ, ਉਹ ਤੁਹਾਨੂੰ ਗੁੰਮਰਾਹ ਕਰਕੇ ਕੀ ਕੁਛ ਕਰ ਰਿਹਾ। ਭਗਵੰਤ ਮਾਨ ਸਾਹਿਬ, ਤੁਹਾਨੂੰ ਪਤਾ ਕਿ ਐਸ ਵਾਈ ਐਲ ਦਾ ਕਿੱਡਾ ਵੱਡਾ ਸੰਜੀਦਗੀ ਵਾਲਾ ਪਾਣੀਆਂ ਦਾ ਮਸਲਾ ਚੱਲ ਰਿਹਾ। ਜੇਕਰ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਪਾਣੀਆਂ ਕਾਗਜ਼ਾਂ ਨਾਲ ਢਿੱਡ ਭਰ ਕੇ ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦਿਖਾ ਕੇ ਐਸ ਵਾਈ ਐਲ ਦੇ ਵਿੱਚ ਇੱਕ ਐਫੀਡੇਵਿਟ ਪੇਸ਼ ਕਰਦਾ, ਤਾਂ ਭਗਵੰਤ ਮਾਨ ਸਾਹਿਬ ਤੁਹਾਡਾ ਕੀ ਰਹੂਗਾ? ਜੇ ਤੁਹਾਡੇ ਹੁੰਦੇ, ਤੁਸੀਂ ਕਹਿਣਾ ਮੈਂ ਪੰਜਾਬ ਦਾ ਪੁੱਤ ਹਾਂ, ਜੇ ਤੁਹਾਡੇ ਹੁੰਦੇ ਪੰਜਾਬ ਦਾ ਪਾਣੀ ਗੁਆਂਢੀ ਸੂਬਿਆਂ ਨੂੰ ਜਾਂਦਾ, ਰਾਜਸਥਾਨ ਨੂੰ, ਹਰਿਆਣੇ ਨੂੰ ਜਾਂਦਾ, ਤਾਂ ਤੁਸੀਂ ਕਿਹੜੇ ਪੰਜਾਬ ਦੇ ਪੁੱਤ ਕਹਾਉਣ ਦੀਆਂ ਗੱਲਾਂ ਕਰਦੇ ਆ? ਉਸ ਕਰਕੇ ਇਸ ਹਰਿਆਣੇ ਦਾ ਅਫਸਰ ਜਿਹੜਾ ਆਈਏਐਸ ਕ੍ਰਿਸ਼ਨ ਕੁਮਾਰ ਨੂੰ ਮਹਿਕਮੇ ਵਿੱਚੋਂ ਦਫਾ ਕਰੋ, ਨਹੀਂ ਤਾਂ ਫਿਰ ਅਸੀਂ ਅੱਗੇ ਜਲੰਧਰ ਜਿਮਨੀ ਚੋਣਾਂ 'ਚ ਦੱਸਾਂਗੇ ਤੁਹਾਨੂੰ ਵੀ ਕਿਹੜੇ ਭਾਅ ਵਿਕਦੀ ਆ।
ਤੇ ਅੱਜ ਜਿਹੜਾ ਵਾ ਸਵਾਗਤ ਕੀਤਾ ਗਿਆ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਪਰ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਕਿ ਤੁਸੀਂ ਇੱਕ ਅਹੁਦਾ ਵੀ ਤੁਹਾਡਾ ਮਹਿਕਮੇ ਦੇ ਵਿੱਚ ਛੋਟਾ ਵਾ, ਪਰ ਇੰਨੀ ਸੰਗਤ ਇਕੱਠੀ ਕਰਨੀ, ਉਹਦਾ ਕੀ ਕਾਰਨ ਕੀ ਹੈ ਜੀ?
ਦੇਖੋ ਜੀ, ਧੰਨ ਧੰਨ ਗੁਰੂ ਰਮਿਦਾਸ ਰਮਦਾਸ ਰਾਮਦਾਸ ਜਿਹਦੀ ਇਹ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਮਾਝੇ ਦੀ ਧਰਤੀ, ਤੇ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦਾ ਇੱਕ ਨਿਮਾਣੇ ਜਿਹੇ ਬੰਦੇ ਨੂੰ ਇੰਨਾ ਪਿਆਰ ਦੇਣਾ। ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਹੀ ਜਥੇਬੰਦੀਆਂ ਜਾਂ ਸਾਡੀ ਸਰਕਲ ਦੀਆਂ ਜਿੰਨੀਆਂ ਜਦ ਡਿਵੀਜ਼ਨਾਂ, ਉਹਨਾਂ ਵੱਲੋਂ ਇੱਕ ਨਿਮਾਣੇ ਨੂੰ ਇੰਨਾ ਮਾਣ ਦੇਣਾ, ਗੁਰੂਆਂ ਦੀ ਧਰਤੀ 'ਤੇ ਮਾਣ ਦੇਣਾ, ਇਹ ਬਹੁਤ ਵੱਡੀ ਗੱਲ ਆ ਜੀ। ਜਿੰਨਾ ਇਹਨਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਭਾਵੇਂ ਮੈਂ ਛੋਟੇ ਅਹੁਦੇ 'ਤੇ ਆ, ਮੈਂ ਭਾਵੇਂ ਇੱਕ ਪਟਵਾਰੀ ਹਾਂ, ਪਰ ਮੈਂ ਜਿੰਨਾ ਵੀ ਕਰ ਸਕਦਾ ਹੋਇਆ ਆਪਣੇ ਪੰਜਾਬ ਦੇ ਮੁਲਾਜ਼ਮਾਂ ਵਾਸਤੇ, ਆਪਣੇ ਮਹਿਕਮੇ ਵਾਸਤੇ ਮੈਂ ਜ਼ਰੂਰ ਕਰੂੰਗਾ ਜੀ। ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ ਮੈਂ ਜ਼ਰੂਰ ਕਰੂੰਗਾ ਜੀ।
ਮੈਂ ਕਿਰਪਾਲ ਸਿੰਘ ਪੰਨੂ, ਸੀਨੀਅਰ ਮੀਤ ਪ੍ਰਧਾਨ, ਨਹਿਰੀ ਪਟਵਾਰ ਯੂਨੀਅਨ ਪੰਜਾਬ। ਅੱਜ ਸਾਡੇ ਜੋ ਜਸਕਰਨ ਸਿੰਘ ਗਹਿਰੀ ਬੁੱਟਰ ਸੂਬਾ ਪ੍ਰਧਾਨ ਨੇ, ਜਿਨ੍ਹਾਂ ਨੂੰ ਪਿਛਲੇ ਸਮੇਂ ਮੁਅੱਤਲ ਕੀਤਾ ਗਿਆ ਸੀਗਾ ਤੇ ਉਹਨਾਂ ਨੂੰ ਬਹਾਲ ਕੀਤਾ ਗਿਆ ਹੈ। ਉਹਨਾਂ ਦੀ ਇੱਥੇ ਜੰਡਿਆਲਾ ਡਿਵੀਜ਼ਨ ਵਿੱਚ ਉਹਨਾਂ ਦੀ ਅੱਜ ਜੁਆਇਨਿੰਗ ਸੀਗੀ, ਉਹਨਾਂ ਨੇ ਹਾਜ਼ਰੀ ਰਿਪੋਰਟ ਪੇਸ਼ ਕੀਤੀ ਆ ਤੇ ਸਾਰੇ ਸਾਡੇ ਭਾਈਵਾਲ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਸਾਡੇ ਨਹਿਰੀ ਪਟਵਾਰੀ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦਾ welcome ਕੀਤਾ ਹੈ।
ਉਹਨਾਂ ਨੂੰ ਸਸਪੈਂਡ ਕਿਉਂ ਕੀਤਾ ਗਿਆ ਸੀ, ਕਾਰਨ ਕੀ ਸੀ ਜੀ?
ਉਹਨਾਂ ਨੂੰ ਸਸਪੈਂਡ ਕਰਨ ਦਾ ਕਾਰਨ ਸੀ, ਸਾਡੇ ਦੋ ਸੌ ਪਟਵਾਰੀ ਕਰੀਬ ਚਾਰਜਸ਼ੀਟ ਕੀਤੇ ਸੀ, ਜਿਨ੍ਹਾਂ ਨੂੰ ਆਖਿਆ ਗਿਆ ਸੀ, ਜਿਨ੍ਹਾਂ ਉੱਤੇ ਦਬਾਅ ਪਾਇਆ ਗਿਆ ਸੀਗਾ ਵੀ ਉਹ ਜਿਹੜੇ ਉਹਨਾਂ ਦੇ ਇਰੀਗੇਸ਼ਨ ਦੇ ਅੰਕੜੇ ਆ, ਉਹ ਜਿਹੜੇ ਇੱਕੀ ਪਰਸੈਂਟ ਤੋਂ ਤੀਹ ਪਰਸੈਂਟ ਦੇ ਵਿੱਚ ਸੀ, ਉਹਨਾਂ ਨੂੰ ਵਧਾ ਕੇ ਨੱਬੇ ਪਰਸੈਂਟ, ਸੌ ਪਰਸੈਂਟ ਕਰਨ ਵਾਸਤੇ ਦਬਾਅ ਪਾਇਆ ਗਿਆ ਸੀ, ਉਹਨਾਂ ਨੂੰ ਚਾਰਜਸ਼ੀਟ ਕੀਤਾ ਗਿਆ ਸੀਗਾ। ਸਾਡੇ ਸੂਬਾ ਪ੍ਰਧਾਨ ਨੇ ਇਸ ਸੰਬੰਧੀ ਆਵਾਜ਼ ਚੁੱਕੀ ਵੀ ਇਹ ਸਾਡੇ ਨਾਲ ਧੱਕਾ ਕੀਤਾ, ਗਲਤ ਕੀਤਾ ਗਿਆ ਤੇ ਇੱਕ WhatsApp group ਨੂੰ ਜਰੀਆ ਬਣਾ ਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਸੀ।
ਤੇ ਕਾਰਨ ਕਿਉਂ ਕਿ ਮੁਲਤਵ ਕਿਉਂ ਕੀਤਾ ਗਿਆ, ਸਰਕਾਰ ਦੀਆਂ ਨੀਤੀਆਂ ਨੂੰ ਕਿਉਂ ਵੇਖਦੇ ਹੋ ਤੁਸੀਂ?
ਸਰਕਾਰ ਦੀਆਂ ਨੀਤੀਆਂ ਨੂੰ ਅਸੀਂ ਇਹ ਵੇਖਦੇ ਹਾਂ ਵੀ ਸਾਨੂੰ ਕਾਫੀ ਸਮੇਂ ਤੋਂ ਅਸੀਂ ਆਪਣਾ ਸੰਘਰਸ਼ ਕਰ ਰਹੇ ਹਾਂ, ਪਰ ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ, ਨਾ ਸਾਡੀ ਕੋਈ ਗੱਲ ਸੁਣੀ ਗਈ ਆ, ਨਾ ਸਾਡਾ ਪੱਖ ਸੁਣਿਆ ਗਿਆ ਹੈ।
ਪਰ ਸਰਕਾਰ ਤਾਂ ਕਹਿੰਦੀ ਸੀ ਪਾਣੀਆਂ ਦੇ ਰਾਖੇ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਘੁਟਾਲਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨਾਲ।
ਨਹੀਂ, ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਨਹਿਰੀ ਸਿਸਟਮ ਹੈਗਾ, ਬਹੁਤ ਪੁਰਾਣਾ ਸਿਸਟਮ ਹੈ, ਅੰਗਰੇਜ਼ਾਂ ਦੇ ਟਾਈਮ ਦਾ ਸਿਸਟਮ ਬਣਿਆ ਹੋਇਆ, ਇਹਦੇ ਵਿੱਚ ਬਹੁਤ ਸੁਧਾਰ ਕਰਨ ਦੀ ਲੋੜ ਆ। ਸਾਨੂੰ ਸਾਡੀਆਂ ਸਲਾਹ ਲੈ ਕੇ, ਅਸੀਂ ਕਿਉਂਕਿ ਜ਼ਮੀਨੀ ਪੱਧਰ 'ਤੇ ਅਸੀਂ ਵਿਚਰਦੇ ਹਾਂ, ਹਰ ਖੇਤ 'ਚ ਹਰ ਜ਼ਿਮੀਂਦਾਰ ਤੱਕ ਸਾਡੀ ਪਹੁੰਚ ਆ, ਅਸੀਂ ਬਾਹਰ ਦਾ ਵੇਖਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਸਮੱਸਿਆ ਬਾਹਰ ਆ ਰਹੀਆਂ ਨੇ। ਸਾਡੀ ਸਲਾਹ ਲੈ ਕੇ ਸਾਡੀ ਸਲਾਹ ਲੈ ਕੇ ਉਸ ਹਿਸਾਬ ਨਾਲ ਪਾਲਿਸੀਆਂ ਬਣਾ ਕੇ ਆਪਾਂ ਕਿਸਾਨਾਂ ਨੂੰ, ਪੰਜਾਬ ਨੂੰ ਪਾਣੀ ਦੀ ਵਧੀਆ ਸਹੂਲਤ ਦੇ ਸਕੀਏ।
ਸਰਕਾਰ ਤੇਰਾਂ ਜ਼ੀਰੋ ਕਹਿੰਦੀ, ਲੱਗਦਾ ਕਿ ਜੋ ਵਿਰੋਧ ਤੁਹਾਡੇ ਵਰਗੀਆਂ ਜਥੇਬੰਦੀਆਂ ਕਰ ਰਹੀਆਂ, ਕਿਸਾਨ ਜਥੇਬੰਦੀਆਂ ਕਰ ਰਹੀਆਂ, ਉਹਦੇ ਮੂੰਹ ਦੀ ਖਾਣੀ ਪਈ ਆ, ਉਹਦਾ ਕਰਕੇ ਵਿਰੋਧ ਹੋ ਰਿਹਾ ਪੰਜਾਬ।
ਬਿਲਕੁਲ ਜੀ, ਬਿਲਕੁਲ। ਮੁਲਾਜ਼ਮਾਂ ਦਾ ਬਹੁਤ ਵੱਡਾ ਵਿਰੋਧ ਇਸ ਸਰਕਾਰ ਦੇ ਖਿਲਾਫ ਆ। ਨਾ ਸਾਨੂੰ ਡੀਏ ਦੀ ਕਿਸ਼ਤ ਜਾਰੀ ਕੀਤੀ ਗਈ ਆ, ਨਾ ਸਾਡੀਆਂ ਪੇ ਕਮਿਸ਼ਨ ਦੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਗਈਆਂ ਨੇ। ਸੋ ਮੁਲਾਜ਼ਮਾਂ ਮੁਲਾਜ਼ਮਾਂ ਨੇ ਹੀ ਬਾਨਵੇਂ ਐਮ ਐਲ ਏ ਬੜੇ ਜ਼ੋਰ ਸ਼ੋਰ ਨਾਲ ਵੋਟਾਂ ਪਾ ਕੇ, ਬਦਲਾਵ ਲਿਆ ਕੇ ਇਹਨਾਂ ਦੀ ਸਰਕਾਰ ਬਣਾਈ ਸੀ। ਸੋ ਅੱਜ ਉਹ ਮੁਲਾਜ਼ਮਾਂ 'ਚ ਬਹੁਤ ਵੱਡੀ ਨਿਰਾਸ਼ਾ ਹੈ, ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਉਹ 'ਚ ਕਈ ਕਿਸਮ ਦੀਆਂ ਮੰਗਾਂ ਹੈਗੀਆਂ।
ਇਸ ਮੁੱਦੇ ਤੁਹਾਡੇ ਨਾਲ ਕਿਸਾਨ ਜਥੇਬੰਦੀਆਂ ਉਤਰੀਆਂ ਹੱਕ ਦੇ ਵਿੱਚ ਜੀ?
ਬਿਲਕੁਲ ਜੀ, ਅਸੀਂ ਧੂਰੀ ਪਿਛਲੇ ਸਮੇਂ ਧੂਰੀ ਅਸੀਂ ਸਤਾਰਾਂ ਤਰੀਕ ਨੂੰ ਰੈਲੀ ਕੀਤੀ ਸੀਗੀ, ਜਿਸ ਵਿੱਚ ਸਾਡੀਆਂ ਭਾਈਵਾਲ ਭਰਾਤੀ ਮੁਲਾਜ਼ਮ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਸਹਿਯੋਗ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ।